ਕੈਨੇਡਾ ਦੀ ਇੱਕ ਵੱਡੀ ਪ੍ਰੋਵਿੰਸ Ontario ਤੋਂ ਇੱਕ ਡਾਇਰੈਕਟ ਖਬਰ ਸਾਹਮਣੇ ਆ ਰਹੀ ਹੈ ਕਿ Doug Ford ਹੋਣਾ ਦੀ ਸਰਕਾਰ ਪ੍ਰੋਗਰੈਸਿਵ ਕੰਜ਼ਰਵੇਟਿਵ ਨੇ ਮੈਜੋਰਟੀ ਦੇ ਨਾਲ ਦੋ ਹਜ਼ਾਰ ਪੱਚੀ ਦਾ ਜਿਹੜਾ ਸਨੈਪ ਇਲੈਕਸ਼ਨ ਹੈ, ਉਹ ਜਿੱਤ ਲਿਆ ਹੈ। ਤੇ ਜੇ ਇਸ ਨਿਊਜ਼ ਨੂੰ ਵਿਸਤਾਰ 'ਚ ਦੱਸਿਆ ਜਾਵੇ ਤਾਂ ਸਭ ਤੋਂ ਪਹਿਲਾ ਸਵਾਲ ਇਹ ਉੱਠਦਾ ਹੈ ਕਿ ਸਨੈਪ ਇਲੈਕਸ਼ਨ ਕੀ ਹੁੰਦੇ ਨੇ? ਉਹ ਇਲੈਕਸ਼ਨ ਜਿਹੜੇ ਕਿ ਆਪਣੇ ਨਿਰਧਾਰਿਤ ਜਾਂ ਮਿੱਥੇ ਹੋਏ ਟਾਈਮ ਤੋਂ ਪਹਿਲਾਂ ਕਰਾਏ ਜਾਂਦੇ ਨੇ, ਉਹਨਾਂ ਨੂੰ ਸਨੈਪ ਇਲੈਕਸ਼ਨ ਕਹਿੰਦੇ ਨੇ। ਤੇ Ontario ਪ੍ਰੋਵਿੰਸ ਦੇ ਵਿੱਚ ਦੋ ਹਜ਼ਾਰ ਬਾਈ ਦੇ ਵਿੱਚ ਜਿਹੜੇ ਪ੍ਰੋਵਿੰਸ ਇਲੈਕਸ਼ਨ ਹੋਏ ਸੀ, ਤੇ ਉਦੋਂ Doug Ford ਹੋਣਾ ਦੀ ਦੂਸਰੀ ਵਾਰ ਸਰਕਾਰ ਬਣੀ ਸੀ। It means ਉਸ ਤੋਂ ਪਹਿਲਾਂ ਵੀ Doug Ford ਹੋਣਾ ਦੀ ਪ੍ਰੋਗਰੈਸਿਵ ਕੰਜ਼ਰਵੇਟਿਵ ਦੀ ਸਰਕਾਰ Ontario ਪ੍ਰੋਵਿੰਸ ਦੇ ਵਿੱਚ ਸੀ। ਵੈਸੇ ਤਾਂ ਇਹ ਇਲੈਕਸ਼ਨ ਜਿਹੜੇ ਸੀ ਦੋ ਹਜ਼ਾਰ ਛੱਬੀ ਦੇ ਵਿੱਚ ਹੋਣੇ ਨਿਰਧਾਰਿਤ ਕੀਤੇ ਗਏ ਸੀ, ਬਟ ਇੱਕ ਮਤਾ ਪਾਸ ਹੋਇਆ ਜਿਹਦੇ ਵਿੱਚ ਕਿ ਸਨੈਪ ਇਲੈਕਸ਼ਨ ਦੀ ਡਿਮਾਂਡ ਅੱਗੇ ਰੱਖੀ ਗਈ ਤੇ ਉਹ ਡਿਮਾਂਡ ਪਾਸ ਹੋਈ ਤੇ Ontario ਪ੍ਰੋਵਿੰਸ ਦੇ ਵਿੱਚ ਦੁਬਾਰਾ ਇਲੈਕਸ਼ਨ ਹੋਏ। ਤੇ ਜੇ ਇਸ ਇਲੈਕਸ਼ਨਾਂ ਦੇ ਰਿਜ਼ਲਟ ਦੀ ਗੱਲ ਕੀਤੀ ਜਾਵੇ ਤੇ ਪ੍ਰੋਗਰੈਸਿਵ ਕੰਜ਼ਰਵੇਟਿਵ ਉਹਨਾਂ ਨੂੰ ਅੱਸੀ ਸੀਟਾਂ ਤੇ ਜਿੱਤ ਹਾਸਿਲ ਹੋਈ ਹੈ, ਜਿਹੜੇ ਨੈਸ਼ਨਲ ਡੈਮੋਕ੍ਰੈਟਿਕ ਪਾਰਟੀ ਐਨਡੀਪੀ ਉਹਨਾਂ ਨੂੰ ਸਤਾਈ ਸੀਟਾਂ ਤੇ ਜਿੱਤ ਹਾਸਿਲ ਹੋਈ ਹੈ, ਤੇ ਜਿਹੜੇ ਲਿਬਰਲ ਸੀ ਉਹਨਾਂ ਨੂੰ ਚੌਦਾਂ ਸੀਟਾਂ ਤੇ ਤੇ ਦੋ ਸੀਟਾਂ ਤੇ ਗ੍ਰੀਨ ਤੇ ਬਾਕੀ ਜਿਹੜੇ ਹੋਰ ਆਜ਼ਾਦ ਉਮੀਦਵਾਰ। ਤੇ ਜੇਕਰ ਇਸ ਇਲੈਕਸ਼ਨਾਂ ਦੇ ਰਿਜ਼ਲਟ ਦਾ ਕੰਪੈਰੀਜ਼ਨ ਦੋ ਹਜ਼ਾਰ ਬਾਈ ਦੇ ਜਿਹੜੇ ਇਲੈਕਸ਼ਨ ਹੋਏ ਸੀ ਉਹਨਾਂ ਦੇ ਨਾਲ ਕੀਤਾ ਜਾਵੇ ਤਾਂ ਦੇਖਣ ਨੂੰ ਆਏਗਾ ਕਿ ਰਿਜ਼ਲਟ ਆਲਮੋਸਟ ਸੇਮ ਸੀਗੇ। ਫਿਰ ਸੋਚਣ ਵਾਲੀ ਗੱਲ ਇਹ ਬਣ ਜਾਂਦੀ ਹੈ ਕਿ ਕਿਹੜੀ ਏਡੀ ਵੱਡੀ ਨੀਡ ਸੀ ਜਿਹਦੇ ਕਰਕੇ ਸਨੈਪ ਇਲੈਕਸ਼ਨਾਂ ਦੀ ਡੈਕਲੇਰੇਸ਼ਨ ਕੀਤੀ ਗਈ, ਮਤਲਬ ਕਿ ਮੰਗ ਕੀਤੀ ਗਈ ਤੇ ਸਨੈਪ ਇਲੈਕਸ਼ਨ ਹੋਏ। ਤੇ ਜੇਕਰ ਮੌਜੂਦਾ ਸਰਕਾਰ ਨੂੰ ਆਪਣੀ ਜਿੱਤ ਦਾ ਪੂਰਾ ਕੌਨਫੀਡੈਂਸ ਸੀਗਾ ਤੇ ਫਿਰ ਇਹ ਸਨੈਪ ਇਲੈਕਸ਼ਨ ਦੀ ਕੀ ਲੋੜ ਸੀ? ਆਪਣੇ ਜਿਹੜੇ ਨਿਰਧਾਰਿਤ ਟਾਈਮ ਤੋਂ ਪਹਿਲਾਂ ਇਲੈਕਸ਼ਨ ਕਰਾਉਣ ਦੀ ਕੀ ਜ਼ਰੂਰਤ ਸੀਗੀ? ਇਹ ਸਵਾਲ ਪੁੱਛਣਾ ਬਿਲਕੁਲ ਜ਼ਰੂਰੀ ਬਣਦਾ ਹੈ, ਕਿਉਂਕਿ ਦੋ ਹਜ਼ਾਰ ਬਾਈ ਦਾ ਜੇਕਰ ਡਾਟਾ ਦੇਖਿਆ ਜਾਵੇ ਤੇ ਇਕੱਲੇ ਦੋ ਹਜ਼ਾਰ ਬਾਈ ਦੇ ਇਲੈਕਸ਼ਨ ਲਈ ਇੱਕ ਸੌ ਪੰਤਾਲੀ ਮਿਲੀਅਨ ਡਾਲਰ ਦਾ ਖਰਚਾ ਆਇਆ ਸੀਗਾ ਤੇ ਦੋ ਹਜ਼ਾਰ ਪੱਚੀ ਦੇ ਵਿੱਚ ਅਨੁਮਾਨ ਇਹ ਲਗਾਇਆ ਗਿਆ ਹੈ ਕਿ ਉਸ ਤੋਂ ਵੀ ਜ਼ਿਆਦਾ ਖਰਚਾ ਹੋਇਆ। ਤੇ ਜੇਕਰ ਟਾਈਮ ਤੋਂ ਪਹਿਲਾਂ ਆਪਾਂ ਇਲੈਕਸ਼ਨ ਕਰਾ ਕੇ ਜਿਹੜੇ ਟੈਕਸ ਪੇਅਰ ਦਾ ਪੈਸਾ ਆਪਾਂ ਇਲੈਕਸ਼ਨ ਦੇ ਉੱਤੇ ਲਗਵਾ ਰਹੇ ਹਾਂ, ਤੇ ਉਹਦਾ ਕੀ ਰੀਜ਼ਨ ਬਣਦਾ? Doug Ford ਉਹਨਾਂ ਵੱਲੋਂ ਇਸ ਦੇ ਰਿਲੇਟਡ ਇੱਕ ਐਕਸਪਲੇਨੇਸ਼ਨ ਦਿੱਤੀ ਗਈ ਕਿ ਜਿਨ੍ਹਾਂ ਵਿੱਚ ਉਹਨਾਂ ਨੇ ਕਿਹਾ ਕਿ ਆਪਾਂ ਟੈਰਿਫ ਦੇ ਪ੍ਰਤੀ ਲੜਨ ਲਈ ਜਾਂ ਜਿਹੜਾ ਟਰੰਪ ਦੇ ਵੱਲੋਂ ਬਾਰ-ਬਾਰ ਹਮਲਾ ਕੀਤਾ ਜਾ ਰਿਹਾ ਸੋਵਰਨਟੀ ਤੇ, ਉਹਦੇ ਖਿਲਾਫ ਲੜਨ ਲਈ ਆਪਾਂ ਇੱਕ ਜਿਹੜੀ ਕੈਨੇਡੀਅਨਸ ਦੀ ਸਹਿਮਤੀ ਜਾਂ ਉਹਨਾਂ ਦੀ ਫੇਥ ਜਾਂ ਉਹਨਾਂ ਦਾ ਜਿਹੜਾ ਸਾਥ ਚਾਹੁੰਦੇ ਆ, ਉਹ ਆਪਾਂ ਦੇਖਣਾ ਚਾਹੁੰਦੇ ਆ ਇਸ ਇਲੈਕਸ਼ਨ ਤੋਂ। ਤੇ ਜੇਕਰ ਇਸ ਇਲੈਕਸ਼ਨ ਦੇ ਵਿੱਚ ਕੈਨੇਡੀਅਨ ਸਾਡਾ ਸਾਥ ਦਿੰਦੇ ਨੇ ਤੇ ਆਪਾਂ ਟੈਰਿਫ ਤੇ ਜਿਹੜੇ ਟਰੰਪ ਦੇ ਜ਼ਬਾਨੀ ਹਮਲੇ ਨੇ ਉਹਨਾਂ ਦਾ ਪੂਰਾ ਜਵਾਬ ਦੇਵਾਂਗੇ। ਪਰ ਜੇਕਰ ਖਰਚੇ ਨੂੰ ਦੇਖਿਆ ਜਾਵੇ ਤੇ ਇਹ ਜਿਹੜਾ ਜਵਾਬ ਆ, ਇਹ ਜਿਹੜੀ ਐਕਸਪਲੇਨੇਸ਼ਨ ਆ, ਕਿਤੇ ਨਾ ਕਿਤੇ ਫਿੱਕੀ ਪੈ ਜਾਂਦੀ ਨੇ ਤੇ ਹੋਰ ਕਈ ਡਾਊਟ ਐਂਡ ਸਵਾਲ ਉੱਠ ਜਾਂਦੇ ਨੇ। ਐਦਾਂ ਹੀ ਹੋਰ ਨਿਊਜ਼ ਤੇ ਅਪਡੇਟਸ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਫਿਰ ਮਿਲਾਂਗੇ ਜਲਦੀ ਨਵੀਂ ਨਿਊਜ਼ ਦੇ ਨਾਲ। Till then.